ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਸੌਣ ਤੋਂ ਪਹਿਲਾਂ ਕਿਹੜੇ 3 ਕੰਮ ਕਰਨੇ ਹਨ ਜਿਸ ਦੇ ਨਾਲ ਅਸੀਂ ਆਪਣੀਆਂ ਪਰੇਸ਼ਾਨੀਆਂ, ਮੁਸ਼ਕਲਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਕਿਹੜੇ 3 ਕੰਮ ਕਰਨ ਦੇ ਨਾਲ ਸਾਡੀ ਅਗਲੀ ਸੱਜਰੀ ਸਵੇਰ ਭਾਗਾਂ ਭਰੀ ਹੋਵੇਗੀ, ਜੋ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਵੇਗੀ। ਤਾਂ ਉਹ 3 ਕੰਮ ਦੱਸਣ ਜਾ ਰਹੇ ਹਾਂ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸੰਗਤ ਜੀ ਦੇਖੋ, ਅੱਜ ਦੇ ਸਮੇਂ ਦੇ ਵਿੱਚ ਹਰੇਕ ਆਦਮੀ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਨੇ, ਬਹੁਤ ਸਾਰੀਆਂ ਪਰੇਸ਼ਾਨੀਆਂ ਨੇ, ਜਿਸ ਦੇ ਕਰਕੇ ਉਹ ਹਰ ਵੇਲੇ ਆਪਣੇ ਆਪ ਨੂੰ ਦੁਖੀ, ਪਰੇਸ਼ਾਨ ਮਹਿਸੂਸ ਕਰਦੇ ਹਨ ਤੇ ਉਹ ਉਲਝਣਾਂ ਕਰਕੇ, ਇਹਨਾਂ ਪਰੇਸ਼ਾਨੀਆਂ ਕਰਕੇ ਕਈ ਵਾਰ ਅਜਿਹੇ ਕੰਮ ਕਰ ਬੈਠਦਾ ਹੈ, ਜਿਸ ਤਰ੍ਹਾਂ ਬਾਹਰ ਦਾ ਗੁੱਸਾ ਆਪਣੇ ਘਰਦਿਆਂ 'ਤੇ ਕੱਢ ਦਿੰਦਾ ਹੈ। ਕਦੇ ਕਿਸੇ ਦੇ ਨਾਲ ਬਾਹਰ ਲੜਾਈ ਝਗੜਾ ਹੋ ਜਾਂਦਾ ਹੈ ਤੇ ਕਿਸੇ ਨੇ ਸਾਨੂੰ ਮਾੜਾ ਸ਼ਬਦ ਬੋਲ ਦਿੱਤਾ ਜਾਂ ਫਿਰ ਆਪਾਂ ਕਿਸੇ ਨੂੰ ਮਾੜਾ ਸ਼ਬਦ ਬੋਲ ਦਿੱਤਾ, ਤੇ ਉਹ ਜੋ ਬਾਹਰੋਂ ਅਸੀਂ ਪਰੇਸ਼ਾਨੀ ਲੈ ਕੇ ਆਉਂਦੇ ਹਾਂ, ਉਹ ਆਪਾਂ ਆ ਕੇ ਸਿੱਧੀ ਘਰਦਿਆਂ ਦੇ ਵਿੱਚ ਕੱਢ ਦਿੰਦੇ ਹਾਂ, ਘਰ ਵਾਲੀ 'ਤੇ ਕੱਢ ਦਿੰਦੇ ਹਾਂ, ਬੱਚਿਆਂ 'ਤੇ ਕੱਢ ਦਿੰਦੇ ਹਾਂ। ਕਹਿਣ ਤੋਂ ਭਾਵ ਕਿ ਆਪਾਂ ਬਾਹਰ ਵੀ ਕਲੇਸ਼ ਕਰਕੇ ਆਏ ਸੀ, ਘਰ ਵੀ ਕਲੇਸ਼ ਕਰ ਰਹੇ ਹਾਂ। ਤੇ ਇਸੇ ਤਰ੍ਹਾਂ ਕਈ ਵਾਰ ਇੱਕ ਉਲਝਣ ਸਾਡੀ ਹੋਰ ਕਈ ਉਲਝਣਾਂ ਵਧਾ ਦਿੰਦੀ ਹੈ। ਕਈ ਕਿਸੇ ਦੇ ਮਾੜਾ ਬੋਲਣ ਤੋਂ ਪਰੇਸ਼ਾਨ ਹੁੰਦੇ ਨੇ, ਕਈ ਕਿਸੇ ਨੂੰ ਖੁਦ ਮਾੜਾ ਬੋਲ ਕੇ ਆਏ ਹੁੰਦੇ ਨੇ, ਉਹ ਤਾਂ ਪਰੇਸ਼ਾਨ ਹੋ ਰਹੇ ਹੁੰਦੇ ਹਨ। ਕਈ ਆਪਣੇ ਅਤੀਤ ਨੂੰ ਲੈ ਕੇ ਉਸ ਨੂੰ ਯਾਦ ਕਰਕੇ ਪਰੇਸ਼ਾਨ ਹੁੰਦੇ ਰਹਿੰਦੇ ਹਨ ਅਤੇ ਕਈਆਂ ਨੂੰ ਆਪਣੇ ਭਵਿੱਖ ਦੀ ਚਿੰਤਾ ਸਤਾਉਂਦੀ ਰਹਿੰਦੀ ਹੈ। ਇੱਥੇ ਮਹਾਂਪੁਰਖ ਜੀ ਸਾਨੂੰ ਇਹੀ ਸਮਝਾਉਂਦੇ ਨੇ ਕਿ ਸਾਡੇ ਤੇ ਪਿਛਲੇ ਕੀਤੇ ਹੋਏ ਮਾੜੇ ਕਰਮ, ਸਾਡੀਆਂ ਕੀਤੀਆਂ ਹੋਈਆਂ ਭੁੱਲਾਂ ਵੀ ਇਸ ਜਨਮ ਦੇ ਵਿੱਚ ਜੇਕਰ ਚੰਗੇ ਆਪਾਂ ਕਰਮ ਕਰਦੇ ਹਾਂ, ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੰਦਗੀ ਕਰਦੇ ਹਾਂ, ਤਾਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਬਹੁਤ ਦਿਆਲਤਾ ਹੈ। ਸਾਡੇ ਸਤਿਗੁਰ ਸਾਡੇ ਕੀਤੇ ਹੋਏ ਤਰਲੇ ਮਿੰਨਤਾਂ ਦੇ ਉੱਤੇ ਤਰਸ ਕਰ ਲੈਂਦੇ ਹਨ ਅਤੇ ਸਾਡੇ ਪਿਛਲੇ ਕਰਮ ਬਖਸ਼ ਦਿੰਦੇ ਹਨ। ਫਿਰ ਸੋਚੋ ਕਿ ਜੇਕਰ ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਸਾਡੇ ਪਾਪਾਂ ਤੋਂ, ਸਾਡੇ ਮਾੜੇ ਕਰਮਾਂ ਤੋਂ, ਸਾਡੇ ਅੱਜ ਦੇ ਕਰਮਾਂ ਦੇ ਪਾਪ ਬਖਸ਼ ਸਕਦੇ ਨੇ, ਤੇ ਫਿਰ ਆਪਾਂ ਖੁਦ ਕਿਉਂ ਨਹੀਂ ਆਪਣੇ ਆਪ ਨੂੰ ਬਖਸ਼ਦੇ? ਆਪ ਖੁਦ ਆਪਣੇ ਆਪ ਨੂੰ ਸਜ਼ਾ ਕਿਉਂ ਦਿੰਦੇ ਹਾਂ? ਕਿਉਂ ਜ਼ਿਆਦਾਤਰ ਦੁਖੀ ਆਪਣੀ ਜ਼ਿੰਦਗੀ ਨੂੰ ਅਸੀਂ ਰੱਖਦੇ ਹਾਂ, ਅਸੀਂ ਖੁਦ ਦੁਖੀ ਰਹਿੰਦੇ ਹਾਂ? ਪਰੇਸ਼ਾਨੀਆਂ ਸਾਡਾ ਖਹਿੜਾ ਕਿਉਂ ਨਹੀਂ ਛੱਡਦੀਆਂ, ਪਰ ਅਸੀਂ ਖੁਦ ਛੱਡਣ ਨਹੀਂ ਦਿੰਦੇ। ਜਿਸ ਤਰ੍ਹਾਂ ਘਰੋਂ ਬਾਹਰ ਅਸੀਂ ਕਿਸੇ ਦੇ ਨਾਲ ਲੜਾਈ ਕਰਕੇ ਆਏ, ਪਰ ਉਸ ਲੜਾਈ ਨੇ ਸਾਨੂੰ ਖੁਸ਼ੀ ਤਾਂ ਨਹੀਂ ਦਿੱਤੀ ਕਿ ਜੋ ਮਾੜਾ ਆਪਾਂ ਕਿਸੇ ਨੂੰ ਕਹਿ ਕੇ ਆਏ ਸੀ, ਉਹਨਾਂ ਗੱਲਾਂ ਨੂੰ ਸੋਚ-ਸੋਚ ਕੇ ਪਰੇਸ਼ਾਨ ਹੋਈ ਜਾਣਾ, ਜਾਂ ਫਿਰ ਜੋ ਅਸੀਂ ਮਾੜਾ ਸੋਚਿਆ, ਭਾਵ ਕਿ ਕਿਸੇ ਨੇ ਸਾਨੂੰ ਮਾੜਾ ਬੋਲਿਆ ਸੀ, ਅਸੀਂ ਉਹ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਰਹਿੰਦੇ ਹਾਂ। ਆਪਣਾ ਉਹ ਹਾਲ ਹੈ ਕਿ ਨਾ ਤਾਂ ਆਪਾਂ ਕਿਸੇ ਨੂੰ ਮਾੜਾ ਬੋਲ ਕੇ ਖੁਸ਼ ਹੋਏ ਅਤੇ ਨਾ ਹੀ ਕਿਸੇ ਦਾ ਮਾੜਾ ਸੁਣ ਕੇ ਖੁਸ਼ ਹੋਏ। ਦੋਨਾਂ ਹੀ ਹਾਲਾਤਾਂ ਦੇ ਵਿੱਚ ਅਸੀਂ ਪਰੇਸ਼ਾਨ ਹਾਂ, ਦੋਹਾਂ ਹੀ ਹਾਲਾਤਾਂ ਦੇ ਵਿੱਚ ਅਸੀਂ ਦੁਖੀ ਹਾਂ। ਜੋ ਇਹਨਾਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਨੇ ਉਹ ਰੋਜ਼ਾਨਾ ਹੀ ਸੰਗਤ ਜੀ ਰਾਤ ਨੂੰ ਸੌਣ ਤੋਂ ਪਹਿਲਾਂ ਇਹ 3 ਕੰਮ ਜ਼ਰੂਰ ਕਰੋ। ਪਹਿਲਾਂ ਇਹ ਸੋਚੋ ਕਿ ਅਸੀਂ ਸਾਰੇ ਦਿਨ ਦੇ ਵਿੱਚ ਮੈਂ ਕਿਸੇ ਤੋਂ ਦੁੱਖ ਲੈ ਕੇ ਤੇ ਨਹੀਂ ਆ ਗਿਆ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਨੂੰ ਕਿਸੇ ਦਾ ਦਿਲ ਦੁਖਾਉਣਾ ਨਹੀਂ ਚਾਹੀਦਾ, ਉਸੇ ਹੀ ਤਰ੍ਹਾਂ ਆਪਾਂ ਖੁਦ ਦਾ ਦਿਲ ਵੀ ਦੁਖਾਉਣਾ ਨਹੀਂ ਚਾਹੀਦਾ। ਹੁਣ ਇੱਥੇ ਥੋੜ੍ਹਾ ਜਿਹਾ ਧਿਆਨ ਦੇਣ ਵਾਲੀ ਗੱਲ ਹੈ ਕਿ ਸਮਝਣ ਦੀ ਗੱਲ ਹੈ, ਕੋਸ਼ਿਸ਼ ਕਰੋ ਸਮਝਣ ਦੀ ਕਿ ਜਿਸ ਤਰ੍ਹਾਂ ਕਿ ਪਤਾ ਕਰੋ ਕਿ ਆਪਾਂ ਜਿਸ ਦੇ ਨਾਲ ਵੀ ਬਾਹਰੋਂ ਲੜਾਈ ਝਗੜਾ ਕਰਕੇ ਆਏ ਸੀ, ਜਿਸ ਨੇ ਸਾਨੂੰ ਮਾੜੇ ਚੰਗੇ ਬੋਲ ਬੋਲੇ ਸੀ, ਜੇਕਰ ਆਪਾਂ ਉਸ ਗੱਲ ਨੂੰ ਲੈ ਕੇ ਪਰੇਸ਼ਾਨ ਹਾਂ, ਇੱਥੇ ਥੋੜ੍ਹਾ ਜਿਹਾ ਸਟਾਪ ਕਰੋ ਅਤੇ ਸੋਚੋ ਕਿ ਮੈਂ ਕਿਉਂ ਵਾਰ-ਵਾਰ ਉਸ ਗੱਲ ਨੂੰ ਲੈ ਕੇ ਪਰੇਸ਼ਾਨ ਹੋ ਰਿਹਾ ਹਾਂ, ਕਿਉਂ ਇਸ ਇਨਸਾਨ 'ਤੇ ਗੁੱਸਾ ਕਰ ਰਿਹਾ ਹਾਂ। ਉਸ ਇਨਸਾਨ ਦੇ ਉੱਤੇ ਗੁੱਸਾ ਕਰਨ ਦੀ ਬਜਾਏ ਤਰਸ ਕਰੋ ਕਿ ਕੋਈ ਵੀ ਇਨਸਾਨ ਉਹੀ ਚੀਜ਼ ਵੰਡਦਾ ਹੈ ਜੋ ਚੀਜ਼ ਉਸ ਕੋਲ ਬਹੁਤ ਜ਼ਿਆਦਾ ਹੁੰਦੀ ਹੈ, ਉਸ ਦੀ ਜ਼ਰੂਰਤ ਤੋਂ ਵੱਧ ਹੁੰਦੀ ਹੈ, ਤਾਂ ਹੀ ਉਹ ਵੰਡਦਾ ਹੈ। ਜਿਸ ਕੋਲ ਦੁੱਖ ਹੋਣ ਤਾਂ ਉਹ ਦੁੱਖ ਹੀ ਵੰਡਦਾ ਹੈ, ਅਤੇ ਹੁਣ ਜਿਸ ਦੇ ਕੋਲ ਗੁੱਸਾ ਹੈ ਉਹ ਗੁੱਸਾ ਵੰਡੇਗਾ, ਜਿਸ ਕੋਲ ਈਰਖਾ ਹੈ ਉਹ ਈਰਖਾ ਹੀ ਵੰਡੇਗਾ, ਜਿਸ ਕੋਲ ਖੁਸ਼ੀਆਂ ਉਹ ਖੁਸ਼ੀਆਂ ਵੰਡੇਗਾ। ਜੇਕਰ ਸਾਹਮਣੇ ਵਾਲੇ ਨੇ ਤੁਹਾਨੂੰ ਦੁੱਖ ਦਿੱਤੇ ਨੇ ਤਾਂ ਤੁਸੀਂ ਪਰੇਸ਼ਾਨ ਕਿਉਂ ਹੋ ਰਹੇ ਹੋ? ਤੁਸੀਂ ਕਿਉਂ ਉਸ 'ਤੇ ਵਾਰ-ਵਾਰ ਗੁੱਸਾ ਕਰ ਰਹੇ ਹੋ? ਸਗੋਂ ਉਸ 'ਤੇ ਤਰਸ ਕਰੋ ਕਿ ਵਿਚਾਰਾ ਖੁਦ ਪਤਾ ਨਹੀਂ ਕਿੰਨਾ ਦੁਖੀ ਹੈ, ਜਿਸ ਨੇ ਕੁਝ ਦੁੱਖ ਮੈਨੂੰ ਦੇ ਦਿੱਤੇ। ਸੌਖੇ ਸ਼ਬਦਾਂ ਦੇ ਵਿੱਚ ਕਹਿੰਦੇ ਹਾਂ ਕਿ ਉਹਨੂੰ ਮਾਫ਼ ਕਰਨਾ ਸਿੱਖੋ, ਮਾਫ਼ ਕਰ ਦਿਓ, ਤਰਸ ਕਰੋ ਅਤੇ ਮਾਫ਼ ਕਰ ਦਿਓ। ਬਸ ਗੱਲ ਉੱਥੇ ਹੀ ਖਤਮ ਕਰ ਦਿਓ, ਕਿਉਂਕਿ ਤੁਹਾਡੇ ਬਹੁਤਾ ਸੋਚਿਆਂ ਕੁਝ ਬਦਲਣਾ ਵੀ ਨਹੀਂ ਹੈ। ਜੋ ਉਹਨੇ ਬੋਲਣਾ ਸੀ ਉਹ ਬੋਲ ਦਿੱਤਾ, ਸੋਚ ਸੋਚ ਕੇ ਬਦਲਣਾ ਕੁਝ ਨਹੀਂ ਹੈ। ਤੁਸੀਂ ਆਪਣੀ ਵਾਧੂ ਦੀ ਪਰੇਸ਼ਾਨੀ ਹੋਰ ਵਧਾ ਰਹੇ ਹੋ, ਆਪਣੇ ਘਰ ਵਿੱਚ ਕਲੇਸ਼ ਕਰ ਰਹੇ ਹੋ। ਇਸ ਕਰਕੇ ਜੋ ਗੱਲ ਬਾਹਰੋਂ ਸੁਣ ਕੇ ਆਏ ਸੀ ਉਹਨੂੰ ਉੱਥੇ ਹੀ ਛੱਡ ਦਿਓ। ਅਤੇ ਦੂਸਰਾ ਕੰਮ ਕੀ ਕਰਨਾ ਹੈ ਕਿ ਹੁਣ ਇਹ ਦੇਖਣਾ ਹੈ ਕਿ ਸਾਰੇ ਦਿਨ ਦੇ ਵਿੱਚ ਮੇਰੇ ਕੋਲੋਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ ਗਿਆ। ਦੁੱਖ ਲੈਣਾ ਨਹੀਂ ਤਾਂ ਦੁੱਖ ਦੇਣਾ ਵੀ ਨਹੀਂ ਹੈ। ਇਹ ਸੋਚੋ ਕਿ ਮੇਰੇ ਬੋਲਾਂ ਕਰਕੇ, ਮੇਰਾ ਕਿਸੇ ਕੰਮ ਕਰਕੇ ਕਿਸੇ ਨੂੰ ਠੇਸ ਤਾਂ ਨਹੀਂ ਪਹੁੰਚੀ, ਤੇ ਜੇਕਰ ਪਹੁੰਚੀ ਹੈ ਤਾਂ ਤੁਹਾਨੂੰ ਜਰਾ ਜਿੰਨਾ ਵੀ 1% ਵੀ ਲੱਗ ਰਿਹਾ ਹੈ ਮੇਰੇ ਕੋਲੋਂ ਗਲਤ ਹੋ ਗਿਆ ਹੈ, ਮੈਨੂੰ ਇੰਝ ਨਹੀਂ ਬੋਲਣਾ ਚਾਹੀਦਾ ਸੀ, ਤਾਂ ਤੁਸੀਂ ਇਹ ਸੋਚ ਸੋਚ ਕੇ ਪਰੇਸ਼ਾਨ ਹੋ ਰਹੇ ਹੋ ਤੇ ਜਰਾ ਜਿੰਨੀ ਵੀ ਦੇਰ ਨਹੀਂ ਕਰਨੀ।
ਜਿਸ ਦਾ ਵੀ ਤੁਸੀਂ ਦਿਲ ਦੁਖਾਇਆ ਹੈ, ਉਸ ਦੇ ਨਾਲ ਜਾ ਕੇ ਗੱਲਬਾਤ ਕਰੋ। ਜੇਕਰ ਗੱਲਬਾਤ ਜ਼ਿਆਦਾ ਵਧੀ ਸੀ ਤਾਂ ਮਾਫੀ ਮੰਗ ਲਓ। ਮਾਫੀ ਮੰਗਣ ਦੇ ਨਾਲ ਗੱਲ ਉੱਥੇ ਖਤਮ ਹੋ ਜਾਵੇਗੀ, ਪਰ ਜੇਕਰ ਤੁਸੀਂ ਗੱਲਬਾਤ ਨਹੀਂ ਕਰਦੇ, ਉਹ ਗੱਲ ਕਲੀਅਰ ਨਹੀਂ ਕਰਦੇ, ਤਾਂ ਇੱਧਰ ਤੁਸੀਂ ਸੋਚ-ਸੋਚ ਕੇ ਪਰੇਸ਼ਾਨ ਹੋ ਰਹੇ ਹੋ ਅਤੇ ਉੱਧਰ ਜਿਸ ਨੂੰ ਤੁਸੀਂ ਮਾੜਾ ਚੰਗਾ ਬੋਲ ਕੇ ਆਏ ਹੋ ਅਤੇ ਜਿਸ ਦਾ ਤੁਸੀਂ ਦਿਲ ਦੁਖਾਇਆ ਹੈ, ਉਸੇ ਵੱਲੋਂ ਗਲਤ ਵਾਈਬ੍ਰੇਸ਼ਨ ਆਵੇਗੀ ਆਪਣੇ ਵੱਲ, ਕਿਉਂਕਿ ਜਿਸ ਦਾ ਦਿਲ ਦੁਖਾਇਆ ਉਸਦੇ ਮਨ ਦੇ ਵਿੱਚੋਂ ਅਸੀਸ ਤਾਂ ਨਹੀਂ ਨਿਕਲੇਗੀ, ਬਦ ਅਸੀਸ ਹੀ ਨਿਕਲੇਗੀ। ਉਹ ਜੋ ਬਦ ਅਸੀਸ ਸਾਡੇ ਵੱਲ ਆਉਂਦੀ ਹੈ, ਉਹ ਸਾਡਾ ਸਾਰਾ ਸੁੱਖ ਚੈਨ ਖੋਹ ਲੈਂਦੀ ਹੈ। ਇਸ ਲਈ ਜੇਕਰ ਤੁਸੀਂ ਕਿਸੇ ਦਾ ਦਿਲ ਦੁਖਾਇਆ ਤਾਂ ਖੁਦ ਉਸ ਕੋਲ ਜਾ ਕੇ ਮਾਫੀ ਮੰਗੋ, ਉਸ ਦੇ ਨਾਲ ਗੱਲਬਾਤ ਕਰੋ। ਤੀਸਰਾ ਕੰਮ ਜੋ ਰੋਜ਼ਾਨਾ ਹੀ ਕਰਨਾ ਹੈ, ਉਹ ਹੈ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਕੋਲ ਆਪਣੇ ਸਾਰੇ ਦਿਨ ਭਰ ਦੀਆਂ ਗਲਤੀਆਂ ਨੂੰ, ਆਪਣੇ ਗੁਨਾਹਾਂ ਨੂੰ ਮੰਨਣਾ ਹੈ ਅਤੇ ਮਾਫੀ ਮੰਗਣੀ ਹੈ। ਅਤੇ ਜੋ ਵੀ ਤੁਹਾਡੇ ਦਿਨ ਭਰ ਦੀਆਂ ਪਰੇਸ਼ਾਨੀਆਂ ਨੇ, ਕਿਸੇ ਨੂੰ ਦੱਸ ਨਹੀਂ ਸਕਦੇ, ਉਹ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸਾਂਝੀਆਂ ਕਰੋ, ਫਿਰ ਸੋਇਆ ਕਰੋ। ਜਿਸ ਦਿਨ ਤੋਂ ਵੀ ਇਹ 3 ਕੰਮ ਤੁਸੀਂ ਕਰਨੇ ਸ਼ੁਰੂ ਕਰ ਦਿੱਤੇ, ਉਸ ਦਿਨ ਤੋਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।